Rozana Spokesman ਦੇਖ ਰਹੇ ਹੋ ਤੁਸੀਂ। ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਪੰਚਾਇਤੀ ਚੋਣਾਂ ਨੂੰ ਲੈ ਕੇ। ਪੰਚਾਇਤੀ ਚੋਣਾਂ ਦੇ ਵਿੱਚ ਉਮੀਦਵਾਰ ਕਿਸੇ ਚੋਣ ਨਿਸ਼ਾਨ ਤੇ ਚੋਣ ਨਹੀਂ ਲੜ ਸਕਦੇ। ਹਾਲਾਂਕਿ ਸਿਰਫ ਇਹ ਤਿਆਰੀ 'ਚ ਹੈ, ਪੰਜਾਬ ਸਰਕਾਰ ਤਿਆਰੀ 'ਚ ਹੈ ਔਰ ਸੋਧ ਕਰ ਸਕਦੀ ਹੈ ਔਰ ਸੋਧ ਤੋਂ ਬਾਅਦ ਨੈਕਸਟ ਅਗਲੀ ਕੈਬਨਿਟ ਦੇ ਵਿੱਚ ਇਹ ਏਜੰਡਾ ਲਿਆਇਆ ਜਾ ਸਕਦਾ ਹੈ। ਸਤੰਬਰ ਮਹੀਨੇ ਤੱਕ ਪੰਚਾਇਤੀ ਚੋਣਾਂ ਹੋ ਸਕਦੀਆਂ ਨੇ ਔਰ ਤਿਆਰੀ 'ਚ ਹੈ ਪੰਜਾਬ ਸਰਕਾਰ ਕਿ ਜਿਹੜੀਆਂ ਇਹ ਚੋਣਾਂ ਹੋਣੀਆਂ ਨੇ, ਇਹ ਕੋਈ ਵੀ ਉਮੀਦਵਾਰ ਜਿਹੜਾ ਚੋਣ ਲੜੇਗਾ, ਪਾਰਟੀ ਜਿਹੜੀ ਆ ਪਾਰਟੀ ਚੋਣ ਨਿਸ਼ਾਨ ਤੇ ਨਾ ਲੜੇ, ਕਿਉਂਕਿ ਸਰਕਾਰ ਦਾ ਇਹ ਮੰਨਣਾ ਹੈ ਕਿ ਜਿਹੜਾ ਪੇਂਡੂ ਵਿਕਾਸ ਹੈ ਜਾਂ ਫਿਰ ਲੋਕਾਂ ਦੇ ਪੰਚਾਇਤੀ ਮਸਲੇ ਨੇ, ਉਹਨਾਂ ਦੇ ਵਿੱਚ ਸਿਆਸੀ ਦਖਲਅੰਦਾਜ਼ੀ ਨਾ ਹੋਵੇ। ਤਾਂ ਇਸ ਨੂੰ ਲੈ ਕੇ ਜਿਹੜੀ ਧਾਰਾ ਬਾਰਾਂ ਵਿੱਚ ਸੋਧ ਕਰਨ ਦੇ ਰੋਹ ਦੇ ਵਿੱਚ ਹੈ ਔਰ ਪੇਂਡੂ ਸੰਸਥਾਵਾਂ ਚੋਂ ਸਿਆਸੀ ਦਖਲ ਨੂੰ ਘਟਾਉਣ ਨੂੰ ਲੈ ਕੇ ਇਹ ਜਿਹੜੀ ਬੈਠਕਾਂ ਵੀ ਕੀਤੀਆਂ ਗਈਆਂ ਨੇ ਅੰਦਰ ਖਾਤੇ। ਔਰ ਇਹ ਵੀ ਦੱਸਿਆ ਜਾ ਰਿਹਾ ਸੂਤਰਾਂ ਮੁਤਾਬਕ ਪੰਜਾਬ ਚੋਣ ਕਮਿਸ਼ਨ ਅਤੇ ਕਾਨੂੰਨੀ ਮਸ਼ੀਰ ਨੇ ਵੀ ਇਸ ਸੋਧ ਨੂੰ ਹਰੀ ਝੰਡੀ ਦੇ ਦਿੱਤੀ ਹੈ। ਪੇਂਡੂ ਵਿਕਾਸ ਤੇ ਪੰਚਾਇਤੀ ਵਿਭਾਗ ਦਾ ਮੰਨਣਾ ਹੈ ਕਿ ਪਾਰਟੀ ਚੋਣ ਨਿਸ਼ਾਨ ਤੇ ਪੰਚਾਇਤੀ ਚੋਣਾਂ ਲੜੇ ਜਾਣ ਨਾਲ ਪਿੰਡਾਂ ਵਿੱਚ ਸਿਆਸੀ ਧੜੇਬੰਦੀ ਵੱਧਦੀ ਆ ਅਤੇ ਫੰਡ ਅਣਵਰਤੇ ਹੀ ਰਹਿ ਜਾਂਦੇ ਨੇ। ਇਸ ਤਰ੍ਹਾਂ ਨਾਲ ਪਿੰਡ ਵਿੱਚ ਧੜੇਬੰਦੀ ਤੇ ਕਤਾਰਬੰਦੀ ਵੱਧਦੀ ਹੈ ਤੇ ਪੰਚਾਇਤਾਂ ਦਾ ਕੋਰਮ ਪੂਰਾ ਹੋਣ ਦੀ ਮੁਸ਼ਕਲ ਬਣ ਜਾਂਦੀ ਹੈ, ਕਿਉਂਕਿ ਬਹੁਤ ਸਾਰੇ ਮਸਲੇ ਪਿੰਡਾਂ ਦੇ ਅਜਿਹੇ ਹੁੰਦੇ ਆ, ਜਦੋਂ ਕੋਈ ਲੜਾਈ ਝਗੜਾ ਹੁੰਦਾ, ਥਾਣਿਆਂ 'ਚ ਮਸਲੇ ਜਾਂਦੇ ਆ, ਤਾਂ ਫਿਰ ਉਦੋਂ ਸਿਆਸੀ ਦਖਲਅੰਦਾਜ਼ੀ ਹੁੰਦੀ ਹੈ। ਸਰਪੰਚ ਦੀ ਲਾ ਲਓ ਜਾਂ ਪੰਚ ਦੀ ਗੱਲ ਕਰੀਏ ਤਾਂ ਤਮਾਮ ਜਿਹੜਾ ਜਿਹੜੇ ਪਿੰਡਾਂ ਦੇ ਵਿੱਚ ਮਸਲੇ ਹੁੰਦੇ ਜੋ ਸਿਆਸੀ ਦਖਲਅੰਦਾਜ਼ੀ ਜਾਂਦਾ। ਇਸ ਕਰਕੇ ਪੰਜਾਬ ਸਰਕਾਰ ਬਿਨਾਂ ਚੋਣ ਨਿਸ਼ਾਨ ਤੋਂ ਇਹ ਚੋਣ ਕਰਾਉਣ ਦੀ ਤਿਆਰੀ 'ਚ ਹੈ ਕਿ ਪਿੰਡਾਂ ਦੇ ਵਿੱਚ ਸਿਆਸੀ ਦਖਲਅੰਦਾਜ਼ੀ ਨਾ ਹੋ ਸਕੇ ਔਰ ਪਿੰਡਾਂ ਦੇ ਵਿੱਚ ਲੋਕ ਆਪਣੇ ਚੰਗੇ ਲੀਡਰ ਨੂੰ ਚੁਣਨ ਜੋ ਉਹਨਾਂ ਦੀ ਗੱਲ ਕਰ ਸਕੇ, ਉਹਨਾਂ ਦੇ ਹਰ ਮਸਲੇ ਸੁਲਝਾ ਸਕੇ, ਨਾ ਕਿ ਕਿਸੇ ਚੋਣ ਨਿਸ਼ਾਨ ਨੂੰ ਲੈ ਕੇ ਫੈਸਲਾ ਹੋਵੇ। ਤਾਂ ਇਹ ਵੀ ਕਿਹਾ ਜਾ ਰਿਹਾ ਕਿ ਸਤੰਬਰ ਮਹੀਨੇ ਤੱਕ ਇਹ ਫੈਸਲਾ ਜਿਹੜਾ ਪੰਚਾਇਤੀ ਚੋਣਾਂ ਜਿਹੜੀਆਂ ਹੋ ਸਕਦੀਆਂ ਨੇ। ਵਧੇਰੇ ਜਾਣਕਾਰੀ ਲਈ ਮੇਰੇ ਨਾਲ ਮੇਰੇ ਸਹਿਯੋਗੀ ਸੁਰਖਾਬ ਜੁੜ ਚੁੱਕੇ ਆ। ਸੁਰਖਾਬ, ਇਹ ਕਿਹਾ ਜਾ ਰਿਹਾ ਹੈ ਕਿ ਬਿਨਾਂ ਚੋਣ ਨਿਸ਼ਾਨ ਤੋਂ ਚੋਣ ਕਰਵਾਈ ਜਾਵੇ ਪੰਚਾਇਤੀ ਚੋਣ, ਤਾਂ ਜੋ ਪਿੰਡਾਂ ਦੇ ਵਿੱਚ ਸਿਆਸੀ ਦਖਲ ਹੈ ਉਹ ਘਟ ਸਕੇ। ਤਾਂ ਕੀ ਲੱਗਦਾ ਹੈ ਕਿ ਇਸ ਨੂੰ ਹਰੀ ਝੰਡੀ ਦੇ ਦਿੱਤੀ ਜਾਵੇਗੀ ਔਰ ਇਸ ਦੇ ਨਾਲ ਕੀ ਅਸਰ ਪਵੇਗਾ?
ਪ੍ਰਿੰਸ, ਕਿਆਸਰਾਈਆਂ ਜ਼ਰੂਰ ਲਾਈਆਂ ਜਾ ਰਹੀਆਂ ਨੇ, ਹਾਲਾਂਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਤੇ ਲਗਾਤਾਰ ਕੋਈ ਨਾ ਕੋਈ ਸੋਧ ਦਾ ਜ਼ਿਕਰ ਵੀ ਹੋ ਰਿਹਾ ਆ। ਤੇ ਹਾਲਾਂਕਿ ਜਿਹੜੀ ਨਵੀਂ ਗੱਲ ਸਾਹਮਣੇ ਆਈ ਹੈ, ਜਿਸ ਦੇ ਮੁਤਾਬਿਕ ਕਿ ਜਿਹੜੇ ਸਿਆਸੀ ਪਾਰਟੀਆਂ ਦੇ ਚੋਣ ਨਿਸ਼ਾਨ ਨੇ ਉਹ ਪੰਚਾਇਤੀ ਚੋਣਾਂ 'ਚ ਨਹੀਂ ਵਰਤੇ ਜਾਣਗੇ।
ਜੀ
ਸਿੱਧੇ ਤੌਰ ਤੇ ਮੈਂ ਕਹਿ ਦਵਾਂ ਕਿ ਵੱਡੇ ਤੌਰ ਤੇ ਸਿਆਸੀ ਦਖਲ ਹੈ ਉਸ ਨੂੰ ਦੂਰ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਾਂ ਇਸ ਤੋਂ ਇਲਾਵਾ ਅਸੀਂ ਜੋ ਇੱਕ ਜਿਹੜਾ ਅਸੀਂ ਕਹਿ ਸਕਦੇ ਹਾਂ ਮੇਨ ਸਟ੍ਰੀਮ ਦੀ ਪੋਲਿਟਿਕਸ ਦਾ ਜਿਹੜਾ ਇੱਕ ਦਬਾਅ ਰਹਿੰਦਾ ਛੋਟੀ ਚੋਣ ਦੇ ਉੱਤੇ ਜਾਂ ਆਮ ਜਿਹੜਾ ਉਹ ਉਸ ਨੂੰ ਦੂਰ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ
ਤੇ ਪੰਜਾਬ ਪੰਚਾਇਤੀ ਜਿਹੜਾ ਸੂਬਾ ਰੂਲਸ ਹੈ ਜਿਹੜਾ ਚੁਰਾਨਵੇਂ ਦੀ, ਉਹਦੇ ਵਿੱਚ ਸੋਧ ਕਰਨ ਦੀ ਜੋ ਕਿਆਸਰਾਈਆਂ ਨੇ ਕਿ ਪੰਜਾਬ ਸਰਕਾਰ ਸੋਧ ਕਰਨ ਜਾ ਰਹੀ ਹੈ।
ਜੀ
ਕੈਬਨਿਟ ਮੀਟਿੰਗ ਜਿਹੜੀ ਜਲਦੀ ਹੋਵੇਗੀ, ਉਸ ਕੈਬਨਿਟ ਮੀਟਿੰਗ ਦੇ ਵਿੱਚ ਇਹ ਮਤਾ ਜਿਹੜਾ ਕਿ ਲਿਆਂਦਾ ਜਾ ਸਕਦਾ ਹੈ ਤੇ ਉਸ ਤੋਂ ਬਾਅਦ ਇਸ ਤੇ ਕੋਈ ਸੋਧ ਨੂੰ ਲੈ ਕੇ ਵੀ ਜਿਹੜੀ ਕਿ ਆ ਉਹ ਕਾਰਵਾਈ ਹੋ ਸਕਦੀ ਹੈ। ਸੋ ਸਿੱਧੇ ਤੌਰ ਤੇ ਅਸੀਂ ਕਹਿ ਸਕਦੇ ਹਾਂ ਕਿ ਪੰਚਾਇਤੀ ਚੋਣਾਂ ਜਿਹੜੀਆਂ ਕਿ ਪਾਰਟੀ ਚੋਣ ਨਿਸ਼ਾਨ ਦੇ ਉੱਤੇ ਨਹੀਂ ਹੋਣਗੀਆਂ। ਇਹਦੇ ਵਿੱਚ ਸਰਕਾਰ ਜਿਹੜਾ ਕਿ ਆ ਕਾਰਗੁਜ਼ਾਰੀ ਦਿਖਾਉਂਦੀ ਹੋਈ ਨਜ਼ਰ ਆ ਰਹੀ ਹੈ। ਜੀ ਪ੍ਰਿੰਸ।
ਜੀ ਸਰਖਾਬ, ਕਿਸ ਤਰੀਕੇ ਨਾਲ ਦੇਖਦੇ ਹੋ, ਕਦੋਂ ਤੱਕ ਚੋਣਾਂ ਹੋ ਸਕਦੀਆਂ, ਕੀ ਜ਼ਿਮਨੀ ਚੋਣਾਂ ਤੋਂ ਪਹਿਲਾਂ ਜਾਂ ਬਾਅਦ ਦੇ ਵਿੱਚ?
ਦੇਖੋ, ਹਾਲਾਂਕਿ ਜੇਕਰ ਅਸੀਂ ਇਸ ਵਕਤ ਚੋਣਾਂ ਦੀ ਗੱਲ ਕਰ ਲਈਏ ਤਾਂ ਜਿਸ ਤਰੀਕੇ ਦੇ ਜੋ ਅਸੀਂ ਸੂਤਰਾਂ ਦੇ ਵੱਲੋਂ ਜਾਣਕਾਰੀ ਕਹਿ ਦਈਏ, ਸਾਨੂੰ ਜੋ ਜੋ ਜਾਣਕਾਰੀ ਮਿਲਦੀ ਸੀ ਕਿ ਚੋਣਾਂ ਅਗਲੇ ਸਾਲ ਹੋਣਗੀਆਂ।
ਜੀ
ਹਾਲਾਂਕਿ ਕਿਉਂਕਿ ਸਰਕਾਰ ਪਹਿਲਾਂ ਤਾਂ ਜਿਮਨੀ ਚੋਣਾਂ ਜਿਹੜੀਆਂ ਚਾਰ ਰਹਿੰਦੀਆਂ ਨੇ ਉਹਨਾਂ ਦੇ ਵਿੱਚ ਰੁੱਝੇ ਰੁੱਝੇਗੀ, ਪਹਿਲਾਂ ਉਹ ਕਰਵਾਵੇਗੀ, ਉਸ ਤੋਂ ਬਾਅਦ ਜਿਹੜੀ ਕਾਰਪੋਰੇਸ਼ਨ ਦੀਆਂ ਜਾਂ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਾਂ ਪੰਚਾਇਤੀ ਚੋਣਾਂ ਦੀਆਂ ਉਹ ਕਰਵਾਵੇਗੀ। ਪਰ ਹੁਣ ਜਿਸ ਤਰੀਕੇ ਦੇ ਨਾਲ ਚੋਣ ਕਮਿਸ਼ਨ ਹੈ ਜਿਹੜਾ ਕਿ ਉਹ ਦਬਾਅ ਪਾਉਂਦਾ ਹੋਇਆ ਨਜ਼ਰ ਆ ਰਿਹਾ, ਤਾਂ ਜ਼ਰੂਰ ਇਹ ਵੀ ਇੱਕ ਅੰਦਾਜ਼ਾ ਲਾਇਆ ਜਾ ਰਿਹਾ ਹੈ ਕਿ ਅਗਲੇ ਮਹੀਨੇ ਸਤੰਬਰ ਦੇ ਜੇਕਰ ਮੱਧ ਦੀ ਗੱਲ ਕਰ ਲਈਏ ਤਾਂ ਮੱਧ ਵਿੱਚ ਹੋ ਸਕਦਾ ਹੈ ਪੰਚਾਇਤੀ ਚੋਣਾਂ ਹੋ ਸਕਣ। ਪਰ ਇਸ ਨੂੰ ਲੈ ਕੇ ਅਜੇ ਸਰਕਾਰ ਦੀ ਕੀ ਤਿਆਰੀ ਹੈ, ਕਿਉਂਕਿ ਹਜੇ ਪਿੰਡਾਂ ਦੀ ਵਾਰਡਬੰਦੀ ਨੂੰ ਲੈ ਕੇ ਬਹੁਤ ਇੱਕ ਵੱਡਾ ਮਸਲਾ ਉੱਠਦਾ ਹੋਇਆ ਨਜ਼ਰ ਆ ਰਿਹਾ ਕਿ ਪਿੰਡਾਂ ਦੀ ਵਾਰਡਬੰਦੀ ਲੰਬਿਤ ਪਈ ਹੈ, ਪੈਂਡਿੰਗ ਪਈ ਹੈ ਤੇ ਉਹ ਮੁਕੰਮਲ ਕਰਨੀ ਹੈ, ਤਾਂ ਉਸ ਨੂੰ ਲੈ ਕੇ ਜ਼ਰੂਰ ਕਿਤੇ ਨਾ ਕਿਤੇ ਪੇਚ ਅੜਦਾ ਹੋਇਆ ਨਜ਼ਰ ਆ ਰਿਹਾ।
ਜੀ ਜੀ ਬਿਲਕੁਲ
ਪਰ ਜੇਕਰ ਅਸੀਂ ਚੋਣ ਕਮਿਸ਼ਨ ਦੀ ਗੱਲ ਕਰ ਲਈਏ ਜਾਂ ਇਸ ਤੋਂ ਇਲਾਵਾ ਅਸੀਂ ਸਰਕਾਰ ਦੀ ਗੱਲ ਕਰ ਲਈਏ ਤਾਂ ਦੋਵਾਂ ਦੇ ਵਿੱਚ ਹੁਣ ਸਹਿਮਤੀ ਕਿੱਥੇ ਜਾ ਕੇ ਬਣਦੀ ਆ, ਇਹ ਤਾਂ ਆਉਣ ਵਾਲਾ ਸਮਾਂ ਹੀ ਜਿਹੜਾ ਕਿ ਦੱਸ ਸਕਦਾ।
ਜੀ, ਤਮਾਮ ਜਾਣਕਾਰੀ ਲਈ ਸ਼ੁਕਰੀਆ ਸਰਖਾਬ। ਤਾਂ ਬਿਲਕੁਲ ਆਉਣ ਵਾਲੇ ਸਮੇਂ ਦੇ ਵਿੱਚ ਹਾਲੇ ਤੱਕ ਕੋਈ ਵੀ ਇਸ ਦੇ ਬਾਰੇ ਜਾਣਕਾਰੀ ਨਹੀਂ ਹੈ ਕਿ ਕਦੋਂ ਚੋਣਾਂ ਹੋ ਸਕਦੀਆਂ ਨੇ, ਪਰ ਕਿਆਸ ਰਾਈਆਂ ਇਹ ਲਗਾਈਆਂ ਜਾ ਰਹੀਆਂ ਨੇ ਕਿ ਸਤੰਬਰ ਦੇ ਮੱਧ ਦੇ ਵਿੱਚ ਚੋਣਾਂ ਹੋ ਸਕਦੀਆਂ ਨੇ। ਪਰ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਹਾਂ ਕਿ ਸਰਕਾਰ ਸੋਧ ਕਰਨ ਦੀ ਤਿਆਰੀ 'ਚ ਹੈ ਇਸ ਰੂਲ ਦੇ ਵਿੱਚ ਕਿ ਜਿਹੜੀਆਂ ਇਹ ਚੋਣਾਂ ਹੋਣੀਆਂ ਨੇ ਇਸ ਦੇ ਵਿੱਚ ਚੋਣ ਨਿਸ਼ਾਨ ਪਾਰਟੀਆਂ ਦੇ ਨਾ ਵਰਤੇ ਜਾਣ, ਜੋ ਪਿੰਡਾਂ ਦੇ ਵਿੱਚ ਸਿਆਸੀ ਦਖਲ ਹੁੰਦੇ ਨੇ ਉਹ ਘਟ ਸਕਣ ਔਰ ਲੋਕਾਂ ਲਈ ਜੋ ਲੋਕਾਂ ਦਾ ਫਾਇਦਾ ਹੋਣਾ ਹੈ ਫੰਡਾਂ ਦੇ ਨਾਲ ਉਹ ਹੋ ਸਕੇ।